ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਹਾਜ਼ਰ ਹਾਂ tirath singh pinnacle, ਮੰਨੇ ਪਰਮੰਨੇ ਸਟੂਡੈਂਟ visa ਐਡਵਾਈਜ਼ਰ ਔਰ ਰਿਫਿਊਜ਼ਡ ਕੇਸਿਸ ਨੂੰ visa ਦਿਵਾਉਣ ਦੇ ਬਾਦਸ਼ਾਹ। ਤੇ ਹੁਣ tirath singh pinnacle ਬਣਨਗੇ offer letter ਦਿਵਾਉਣ ਦੇ ਬਾਦਸ਼ਾਹ, ਕਿਉਂਕਿ ਹੁਣ ਜਿਨ੍ਹਾਂ ਵਿਦਿਆਰਥੀਆਂ ਨੇ offer letter ਅਪਲਾਈ ਕਰਨੀ ਹੈ, ਉਹ ਸਾਵਧਾਨ ਹੋ ਜਾਣ। offer letter ਤੇ ਪੂਰੀ ਕਲੈਰਿਟੀ ਸਾਨੂੰ ਤੀਰਥ ਜੀ ਦੇਣਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਜੀ। ਟੈਲੀਫੋਨ ਕਾਲਾਂ 85578 85578 ਤੇ ਤੁਸੀਂ ਜਾਰੀ ਰੱਖੋ, ਤੀਰਥ ਜੀ ਜ਼ਰੂਰ ਤੁਹਾਡੀਆਂ ਕਾਲਸ ਵੀ ਲੈਣਗੇ। ਤੀਰਥ ਜੀ, ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਤੀਰਥ ਜੀ, ਕਿਉਂ ਇਹ ਕਿਹਾ ਜਾ ਰਿਹਾ ਹੈ ਕਿ ਕੈਨੇਡਾ ਦੀ offer letter ਲੈਣ ਵਾਲੇ ਵਿਦਿਆਰਥੀ ਸਾਵਧਾਨ?
ਸਰ, ਪਹਿਲਾਂ ਤਾਂ ਮੈਂ ਸ਼ੋਅ ਦੀ ਸਟਾਰਟਿੰਗ ਹੀ ਕਹਿ ਦੇਵਾਂ ਕਿ ਨਾ ਜੋ ਮੇਰਾ ਜ਼ਿੰਦਗੀ ਦੇ ਵਿੱਚ ਇੱਕ ਜ਼ਾਤੀ ਤਜਰਬਾ, ਕਹਿੰਦੇ ਨਾ ਜ਼ਿੰਦਗੀ ਦੇ ਵਿੱਚ ਅਗਲੇ ਬੰਦੇ ਦੀਆਂ ਗਲਤੀਆਂ ਤੋਂ ਸਿੱਖੋ, ਨਾ ਕਿ ਆਪ ਗਲਤੀ ਕਰਕੇ ਅਗਲੇ ਲਈ ਕੋਈ ਆਪਾਂ ਐਗਜ਼ਾਮਪਲ ਸੈੱਟ ਕਰਕੇ ਜਾਈਏ। ਸੋ ਅੱਜ ਦਾ ਇਹ ਜਿਹੜੇ ਮੌਕਾ ਤਾਂ ਉਹ ਆ ਸਰ, ਜਿਹੜੇ ਕੀ ਆ ਹਜੇ ਹਜ਼ਾਰਾਂ ਹੀ ਲੱਖਾਂ ਬੱਚਾ ਜਿਹੜਾ ਸਟਕ ਹੋ ਗਿਆ, ਫੀਸਾਂ ਚਲ ਗਈਆਂ, ਨਵੀਆਂ ਫਾਈਲਾਂ ਨਹੀਂ ਲੱਗ ਰਹੀਆਂ, ਬੱਚਾ ਡਰ ਰਿਹਾ work ਪਰਮਿਟ ਮਿਲਣਾ ਨਹੀਂ ਮਿਲਣਾ। ਬਟ ਨਾਲ ਦੀ ਨਾਲ ਉਹ ਅਸੀਂ ਨਾਲ ਦੀ ਨਾਲ ਉਹ ਵੀ ਅਗਾਹ ਕਰ ਰਹੇ ਬੱਚਿਆਂ ਨੂੰ, ਤੇ ਜਰੂਰ ਸਾਡੇ ਚੈਨਲ ਸਬਸਕ੍ਰਾਈਬ ਕਰਕੇ ਰੱਖੋ। ਤੇ ਅੱਜ ਇੱਕ ਹੋਰ ਕਹਿੰਦਾ ਜਿਹੜੇ ਨਵੇਂ ਬੱਚੇ ਨੇ, ਕਿਉਂਕਿ ਸਰ ਇੱਕ ਨਾ ਚੀਜ਼ ਤਾਂ ਫੋਰ ਸ਼ੋਰ ਆ, ਪੰਜਾਬੀਆਂ ਨੇ ਬਾਹਰ ਗਏ ਬਿਨਾਂ ਗੁਜ਼ਾਰਾ ਨਹੀਂ, ਕਿਉਂਕਿ ਜਿੰਨਾ ਪੰਜਾਬੀ ਜਾ ਚੁੱਕਾ ਅਗਲੇ ਦੇ ਬੱਚਾ ਕਹਿੰਦਾ ਨਹੀਂ ਮੈਂ ਤਾਂ ਇੱਕ ਵਾਰੀ ਜਾਣਾ ਹੀ ਜਾਣਾ ਉੱਥੇ ਜਾ ਕੇ। ਦੂਜੀ ਗੱਲ ਕਹਿੰਦਾ ਕੈਨੇਡਾ ਦਾ ਬੱਚੇ ਲਏ ਬਿਨਾਂ ਗੁਜ਼ਾਰਾ ਨਹੀਂ, ਕਿਉਂਕਿ ਕੈਨੇਡਾ ਦੀ ਜਿਹੜੀ ਆ ਨਵੀਂ ਸਟੇਟਮੈਂਟ ਵੀ ਆਈ ਹੈ ਨਾ, ਜਿਹੜਾ ਹੁਣ ਪ੍ਰੈਸ ਕਾਨਫਰੰਸ ਹੋਈ ਸੀਗੀ, ਸੋ ਉੱਥੇ ਵੀ ਉਹਨਾਂ ਨੇ ਕਿਹਾ ਕਿ ਸਾਡੀ ਇਕਨੋਮੀ ਲਈ ਬਹੁਤ ਇੰਪੋਰਟੈਂਟ ਪਾਰਟ ਰੋਲ ਕਰਦੇ ਇਸ ਅਪਡੇਟ ਆਉਣ ਤੋਂ ਬਾਅਦ ਵੀ। ਬਟ ਹੁਣ ਰੌਲਾ ਜਾਂ ਮੈਂ ਤਾਂ ਕਹੂੰਗਾ ਕਿ ਜਿਹੜੀ ਹੁਣ ਮੇਨ ਅਲਰਟ ਹੋਣ ਵਾਲੀ ਗੱਲ ਆ, ਨੋ ਡਾਊਟ ਮੈਂ ਵੀ ਕਾਰੋਬਾਰ ਆ, ਮੇਰਾ ਵੀ ਬਿਜ਼ਨਸ ਹੈਗਾ, ਬਟ ਮੈਂ ਤਾਂ ਹਮੇਸ਼ਾ ਠੋਕ ਕੇ ਕਹਿੰਦਾ ਸਾਡੇ ਕੋਲ ਵੀ ਆਪਣੇ ਸਾਰੇ ਸਵਾਲਾਂ ਦੀ ਲਿਸਟ ਲੈ ਕੇ ਆਓ। ਬਟ ਹੁਣ ਜਿਹੜਾ ਪਹਿਲਾ ਹੀ ਪ੍ਰੋਸੈਸ ਆ ਨਾ offer letter, ਸਪੈਸ਼ਲੀ ਕਦੋਂ ਜਿਹੜੇ ਨਵੇਂ ਰੂਲ ਅਪਡੇਟ ਹੋ ਗਏ, ਸਪੈਸ਼ਲੀ ਕਦੋਂ ਜਦੋਂ ਹੁਣ ਕੈਪ ਲੱਗ ਜਾਣੇ ਆ ਕਿ ਇਸ ਪ੍ਰੋਵਿੰਸ ਦੇ ਵਿੱਚ ਇਸ ਇੰਨੀਆਂ ਸੀਟਾਂ, ਇਸ ਏਜੰਟ ਤੋਂ ਇੰਨੀਆਂ ਸੀਟਾਂ, ਸੋ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਪਲੇ ਕਰੇਗਾ। ਸੋ ਇੱਕ ਹੋਰ ਮੈਂ ਤੁਹਾਨੂੰ ਕਹਿ ਦੇਵਾਂ, ਜਦੋਂ ਸੀਟਾਂ ਲਿਮਟਿਡ ਹੋਣੀਆਂ ਨਾ, ਸੋ ਵੀਜ਼ੇ ਵੀ ਜਿਹੜੇ ਕਿ ਲਿਮਟਿਡ ਹੋਣੇ ਆ। ਸੋ ਕਹਿ ਸਕਦੇ ਆ ਕਿ ਫਾਈਲਾਂ ਦੇ ਪਹਿਲੀ ਵਾਰੀ 'ਚ ਜੇ ਮਿਹਨਤ ਹੋ ਕੇ ਬੱਚਾ ਨਿਕਲਦਾ ਤੇ ਬਹੁਤ ਵਧੀਆ ਚਾਂਸਸ ਹੋਣਗੇ ਸਰ, ਡੈਫਰਮੈਂਟ ਦੀਆਂ ਬਹੁਤ ਪ੍ਰੋਬਲਮ ਹੋਣਗੀਆਂ, ਕਿਉਂਕਿ ਇਹ ਜੇ ਤੁਹਾਨੂੰ ਪਤਾ ਕਿ ਕੁਝ ਮੌਕੇ ਲਿਮਿਟਿਡ ਹੋ ਗਏ, ਸਟੂਡੈਂਟ ਨੂੰ ਵੀ ਪਤਾ, ਕਿਉਂਕਿ ਜਦੋਂ ਜਿੱਦਾਂ ਲਾਈਕ ਆਸਟ੍ਰੇਲੀਆ ਹੁੰਦਾ ਨਾ ਲੈਵਲਸ, ਇਹ ਸਰ ਹੁਣ ਉਸ ਪਾਸੇ ਨੂੰ ਤੁਰਨਾ ਸ਼ੁਰੂ ਹੋ ਗਿਆ ਕੈਨੇਡਾ, ਕਿ ਆਸਟ੍ਰੇਲੀਆ ਦੇ ਵਿੱਚ ਮੈਟਰ ਕਰਦਾ ਕਿ ਇਹਨਾਂ ਨੂੰ ਕਿੰਨੀਆਂ ਇਹਨਾਂ ਨੇ offer letter ਦਿੱਤੀਆਂ, ਕਿੰਨੇ ਵੀਜ਼ੇ ਅਪਲਾਈ ਹੋਏ, ਕਿੰਨੇ ਇਹਨਾਂ ਦੀਆਂ ਰਿਫਿਊਜ਼ਲਾਂ ਆਈਆਂ, ਕਿੰਨੇ ਇਹਨਾਂ ਕੋਲ ਬੱਚੇ ਲੌਂਗ ਟਰਮ 'ਚ ਪੜ੍ਹੇ ਆ। ਸੋ ਇਹ ਚੀਜ਼ਾਂ ਮੈਟਰ ਕਰਨਗੀਆਂ, ਤੁਹਾਡਾ offer letter ਕਿਹਦੇ ਕੋਲ ਆਈ ਹੈ, ਤੁਹਾਡਾ visa ਪਹਿਲੀ ਵਾਰੀ ਚ ਆਇਆ ਨਹੀਂ ਆਇਆ, ਇਹ ਵੀ ਚੀਜ਼ ਜਿਹੜਾ ਕਿ ਮੈਟਰ ਕਰੇਗਾ, ਕਿਉਂਕਿ ਜਿੱਦਾਂ ਕੈਨੇਡਾ ਡੇ ਬਾਏ ਡੇ ਸਖਤੀ ਕਰ ਰਿਹਾ ਨਾ, ਸੋ ਇਸੇ ਲਈ ਮੈਂ ਹਰ ਬੱਚੇ ਨੂੰ ਕਹਿ ਰਿਹਾ ਵਾਂ, ਸੋਚ ਸਮਝ ਕੇ ਫੈਸਲਾ ਲਿਓ, ਨਾ ਕਿ ਕੋਈ ਤੁਹਾਡਾ ਰਿਸ਼ਤੇਦਾਰ ਕੋਈ ਬਾਂਹ ਫੜ ਕੇ ਕਰਾ ਦੇ, ਨਹੀਂ ਜੀ ਮੇਰਾ ਵੀ ਇੱਥੋਂ ਨਿਆਣਾ ਗਿਆ ਸੀ, ਤੂੰ ਵੀ ਇੱਥੋਂ ਚਲੇ ਜਾ, ਜੋ ਕਿ ਸਾਡੇ ਪੰਜਾਬੀ ਇਸ ਵੇਲੇ ਬਹੁਤ ਯਕੀਨ ਕਰਦੇ ਤੇ ਕਰਨਾ ਵੀ ਚਾਹੀਦਾ ਵਾ। ਬਟ ਫਿਰ ਵੀ ਮੈਂ ਕਹੂੰਗਾ ਅੱਜ ਦੀ ਡੇਟ ਉਸ ਚੀਜ਼ ਨਾਲੋਂ ਜ਼ਿਆਦਾ ਹੈਗਾ ਵਾ ਕਿ ਤੁਹਾਡਾ ਜਿਹੜਾ ਸਲਾਹਕਾਰ ਆ ਪ੍ਰੋਪਰ ਅਪਡੇਟ ਹੈਗਾ ਜਾਂ ਨਹੀਂ ਹੈਗਾ, ਉਹਦੇ ਕੋਲ ਤਜਰਬਾ ਹੈਗਾ ਜਾਂ ਨਹੀਂ ਹੈਗਾ ਤੁਹਾਡੀ ਫਾਈਲ ਹੈਂਡਲ ਕਰਨ ਨੂੰ, ਉਹ ਆਪ ਕੰਮ ਕਰ ਰਿਹਾ ਜਾਂ ਸਿੱਧਾ ਕਿਸੇ ਤੋਂ ਅੱਗੇ ਉਹ ਕੰਮ ਕਰਾ ਰਿਹਾ, ਤੁਹਾਡੀਆਂ ਫਾਈਲਾਂ ਫੜ ਕੇ ਕਿਤੇ ਹੋਰ ਅਗਲੇ ਸ਼ਹਿਰਾਂ 'ਚ ਜਾ ਰਹੀਆਂ ਵਾ ਕਿ ਹਾਂ ਵੀ ਤੁਹਾਡੀਆਂ ਫਾਈਲਾਂ ਤੇ ਉਹ ਕੰਮ ਕਰਦੇ ਆ। ਹੁਣ ਉਹ ਬੱਚੇ ਜਿਹੜੇ ਕਿ ਮੈਂ ਤਾਂ ਬੜਾ ਹੈਰਾਨ ਹੁੰਦਾ ਸਰ, ਆ 22 ਤਰੀਕ ਤੋਂ ਬਾਅਦ ਵੀ ਹਰੇ ਸਟੂਡੈਂਟ ਦੀਆਂ ਫਾਈਲਾਂ ਲਾਈਆਂ, ਕਈ ਏਜੰਟ ਦੇ ਮੈਨੂੰ ਵੀ ਫੋਨ ਆਏ ਬੱਚਿਆਂ ਦੇ, ਸਾਡੇ ਏਜੰਟ ਦਾ ਫਾਈਲ ਲਾਤੀ, ਮੈਸੇਜ ਵੀ ਸਰ ਭਰ ਰਹੇ ਆ ਕਿ ਵੀ ਰੀਲਸ ਵੀ ਸਾਡੀਆਂ ਕਾਫੀ ਵਾਇਰਲ ਹੋਈਆਂ ਕਿ ਜਿੱਥੇ ਅਸੀਂ PPP ਦੀਆਂ colleges ਦੀ ਲਿਸਟ ਸ਼ੇਅਰ ਕੀਤੀ ਸੀਗੀ ਤੇ ਕਹਿੰਦੇ ਜੀ ਉਹ ਐਮਬੈਸੀ ਲੈਟਰ ਤਾਂ ਮੰਗਣ ਨਹੀਂ ਰਹੀ ਅਟੈਸਟੇਸ਼ਨ ਲੈਟਰ। ਸਰ ਐਦਾਂ ਦੀਆਂ ਚੀਜ਼ਾਂ ਐਮਬੈਸੀ ਨੇ ਲਿਖ ਕੇ ਦਿੱਤਾ, ਉੱਥੇ ਕਾਲਮ ਵੀ ਆ ਰਿਹਾ ਕਿ ਨਹੀਂ ਦਿੱਤਾ, ਫਾਈਲ ਤੁਹਾਡੀ ਲੌਜ ਹੋ ਗਈ, ਫਾਈਲ ਵਾਪਸ ਆਈ ਨਹੀਂ ਇਹਦੇ ਵਰੰਗ। ਸੋ ਇਹਨਾਂ ਚੀਜ਼ਾਂ ਤੋਂ ਜਿੰਨਾ ਹੋ ਸਕਦਾ ਵੱਧ ਤੋਂ ਵੱਧ ਬਚੋ। ਆਪਣੀਆਂ ਫਾਈਲਾਂ ਤੇ ਤੁੱਕੇ ਨਾ ਕਿਤੇ ਕਢਾਇਓ ਕਿ ਅਗਲਾ ਟਰਾਈਆਂ ਹੀ ਨਾ ਖੇਡਦਾ ਰਹਿ ਜੇ ਤੁਹਾਡੀਆਂ ਪ੍ਰੋਫਾਈਲਾਂ ਤੇ, ਕਿਤੇ ਜਾ ਕੇ ਤੁਹਾਡੀਆਂ ਪ੍ਰੋਫਾਈਲਾਂ ਤੋਂ ਨਾ ਕਿਤੇ ਕੰਮ ਸਿੱਖਦਾ ਰਹਿ ਜਾਵੇ। ਸੋ ਮੈਂ ਕਿਸੇ ਲਈ ਮਾੜਾ ਚੰਗਾ ਨਹੀਂ ਕਹੂੰਗਾ ਕਿਉਂਕਿ ਬੜੀ ਹਾਰਡ ਅਰਨਡ ਮਨੀ ਆ। ਹੁਣ ਤਾਂ GIC ਵੀ ਡਬਲ ਜਿਹੜੀ ਹੋ ਚੁੱਕੀ ਆ, ਫੀਸਿਸ ਵੀ ਜਿਹੜੀਆਂ ਕਿ ਕਿੰਨੀਆਂ ਇਸ ਵੇਲੇ ਕੈਨੇਡਾ ਦੀਆਂ ਹਾਈ ਆ, ਬਹੁਤ ਜ਼ਿਆਦਾ ਮੋਟੀ ਇਨਵੈਸਟਮੈਂਟ ਆ। ਤਾਂ ਸੋਚ ਸਮਝ ਕੇ ਜਿੱਥੇ ਤੁਹਾਨੂੰ ਲੱਗਦਾ ਕਿ ਤੁਹਾਡਾ ਪੈਸਾ ਸੇਫ ਆ, ਜਿੱਥੇ ਤੁਹਾਨੂੰ ਲੱਗਦਾ ਕਿ ਤੁਹਾਡੀ ਪ੍ਰੋਫਾਈਲ ਤੇ ਠੋਕ ਕੇ ਮਿਹਨਤ ਹੋ ਸਕਦੀ ਆ, ਉਹ ਸਲਾਹਕਾਰ ਤੋਂ ਤਜਰਬਾ ਵਾ ਜ਼ਰੂਰ ਲਓ ਤੇ ਜ਼ਰੂਰ pinnacle ਨੂੰ ਮੌਕਾ ਦਿਓ। ਸਾਡੇ ਆਫਿਸਿਸ ਵਿਜ਼ਿਟ ਕਰੋ, ਇੱਕ ਵਾਰੀ ਪਰਸਨਲ ਮਿਲ ਕੇ ਜਾਓ, ਹਰ ਬੱਚੇ ਨੂੰ ਮਿਲਦੇ ਆ ਤੇ ਡਾਊਟ ਸਾਰੇ ਕਲੀਅਰ ਕਰਕੇ ਜਿਹੜੀ ਆਪਣੀ ਕਿਸਮਤ ਆ ਸਾਡੇ ਹੱਥਾਂ 'ਚ ਦੇ ਕੇ ਜਾਓ। ਸਰ ਮੈਂ ਤਾਂ ਇਹ ਹਰ ਬੱਚੇ ਨੂੰ ਸੁਨੇਹਾ ਦਊਂਗਾ ਕਿ ਅਗਲਾ ਬੱਚਾ ਸੋਚ ਸਮਝ ਕੇ ਫੈਸਲਾ ਲਵੇ, ਨਾ ਕਿ ਇਹ ਹੋ ਗਿਆ ਜੀ ਬਾਅਦ ਚ ਇੱਕ ਦੂਜੇ ਨੂੰ ਬਲੇਮ ਕਰਨ ਨੂੰ ਵੀ ਤੇਰੇ ਕਰਕੇ ਹੋਇਆ ਆਹ ਹੋਇਆ। ਸੋ ਆਪਣਾ ਤੁਹਾਡੀ ਜਿਹੜੀ ਕਿਸਮਤ ਆ ਹੁਣ ਤੁਹਾਡੇ ਹੱਥ 'ਚ ਹੈਗਾ, ਅਪਡੇਟ ਰਹੋ, ਆਪਣੀ ਜਿਹੜੀ ਜ਼ਿੰਦਗੀ ਦੇ ਫੈਸਲੇ ਆਪ ਲਓ, ਨਹੀਂ ਤੇ ਕਿ ਤੁਹਾਡੀ ਜ਼ਿੰਦਗੀ ਦੇ ਫੈਸਲੇ ਕੋਈ ਹੋਰ ਲਵੇ।
ਬਿਲਕੁਲ ਜੀ। ਸੋ ਬਹੁਤ ਹੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ tirath singh pinnacle ਹਮੇਸ਼ਾ ਸਾਂਝੀ ਕਰਦੇ ਨੇ। ਸੋ 85578 85578, ਇਸੇ ਨੰਬਰ ਤੇ ਟੈਲੀਫੋਨ ਕਰਨਾ ਹੈ ਔਰ ਤੀਰਥ ਜੀ ਤੋਂ ਸਲਾਹ ਕਰਨੀ ਹੈ। ਸਲਾਹ ਕੀਤੇ ਬਿਨਾਂ offer letter ਨਹੀਂ ਲੈਣੀ। ਮੈਂ ਤਾਂ ਕਹੂੰਗਾ ਕਿ ਤੀਰਥ ਜੀ ਤੋਂ offer letter ਲੈਣੀ ਹੈ ਔਰ ਚੰਗੇ ਤਰੀਕੇ ਦੇ ਨਾਲ ਆਪਣੀ ਫਾਈਲ ਲੌਜ ਕਰਨੀ ਹੈ ਤੇ ਆਪਣਾ ਭਵਿੱਖ ਬਣਾਉਣਾ ਹੈ। ਬਹੁਤ ਬਹੁਤ ਧੰਨਵਾਦ ਤੀਰਥ ਜੀ।